ਜਿਹਨੇ 1960 ਤੋਂ ਬਾਅਦ ਲਿਖਣਾ ਸ਼ੁਰੂ ਕੀਤਾ ਹੋਵੇ, ਉਹ ਕਹੇ ਤੇ ਜੇ ਕਹੇ ਤੇ ਸ਼ਿਵ ਕੁਮਾਰ ਦਾ ਮੇਰੇ ਤੇ ਪ੍ਰਭਾਵ ਨਹੀਂ ਹੈਗਾ, ਉਹ ਕਵੀ ਝੂਠ ਬੋਲ ਰਿਹਾ। ਬਾਕੀ ਸਭ ਤੋਂ ਪਹਿਲਾਂ ਮੈਂ ਵੀ ਬਚਪਨ 'ਚ ਸ਼ਿਵ ਕੁਮਾਰ ਬਟਾਲਵੀ ਸਾਹਿਬ ਨੂੰ ਪੜ੍ਹਿਆ ਸੀ, ਤਾਂ ਮੈਂ 45 ਲਫ਼ਜ਼ ਕੱਢੇ ਸੀ, 45, 45 ਵਰਡ, ਜਿਨ੍ਹਾਂ ਦਾ ਮੈਨੂੰ ਮਾਇਨੇ ਸਮਝ ਨਹੀਂ ਸੀ ਲੱਗੇ। ਉਹ ਸ਼ਿਵ ਕੁਮਾਰ ਸਾਹਿਬ ਦੇ ਦੋਸਤ ਹੁੰਦੇ ਸੀ। ਮੈਂ ਉਹਨੂੰ ਪੁੱਛੇ ਜਾ ਕੇ, ਉਹਨਾਂ ਨੇ 37 ਦੇ ਦੱਸਤੇ, 37। ਕਹਿੰਦੇ 8000 ਸ਼ਬਦ ਇਹ ਮੈਂ ਵੀ ਸਾਡੇ ਹੁਣ ਕਹਿੰਦਾ ਹੈਗੀ ਬਟਾਲੇ ਦੀ ਉਹ ਬੋਲੀ, ਪਰ ਇਹ ਸਾਡੀਆਂ ਦਾਦੀਆਂ ਪੜਦਾਦੀਆਂ ਬੋਲਦੀਆਂ ਹੋਣਗੀਆਂ, ਸ਼ਬਦ ਮੈਂ ਵੀ ਨਹੀਂ ਸੁਣੇ। ਕਿ ਇੱਕ ਚੂਲੀ ਵੀ ਪੀ ਨਾ ਸਕੀ ਪਿਆਰ ਦੇ ਨਿੱਤਰੇ ਪਾਣੀ ਵੇ, ਵੇਂਹਦਿਆਂ ਸਾਰ ਪਏ ਵਿੱਚ ਕੂਰੇ, ਜਾਂ ਮੈਂ ਹੋਂਠ ਛੁਹਾਏ ਵੇ। ਬਿਲਕੁਲ, ਚੰਗੇ ਸ਼ਾਇਰਾਂ ਦਾ, ਚੰਗੀ ਕਵਿਤਾ ਦਾ ਜਾਂ ਜਿਹੜਾ ਵੀ ਤੁਹਾਡੇ ਤੋਂ ਪਹਿਲਾਂ ਚੰਗਾ ਕੰਮ ਹੋ ਚੁੱਕਿਆ, ਉਹਦਾ ਅਸਰ ਤੁਹਾਡੇ ਤੇ ਹੁੰਦਾ ਹੀ ਆ। ਮੈਂ ਗੁਰੂ ਜੀ ਸੁਰਜੀਤ ਪਾਤਰ ਸਾਹਿਬ ਬਕਾਇਦਾ ਸ਼ਿਸ਼ ਆ ਉਹਨਾਂ ਦਾ, ਤੇ ਉਹ ਐਡੇ ਵੱਡੇ ਲੋਕ ਨੇ, ਐਡੀ ਵੱਡੀਆਂ ਸ਼ਖਸੀਅਤਾਂ ਨੇ। ਮੈਂ ਸੋਚਦਾ ਕਿ ਅਸੀਂ ਕਰਮਾਂ ਵਾਲੇ ਹਾਂ, ਅਸੀਂ ਉਸ ਸਮੇਂ 'ਚ ਰਹਿ ਰਹੇ ਹਾਂ ਜੋ ਗੁਰੂ ਜੀ ਸੁਰਜੀਤ ਪਾਤਰ ਸਾਹਿਬ ਵਿਚਰ ਰਹੇ ਧਰਤੀ ਤੇ। ਬਾਕੀ ਸਭ ਤੋਂ ਪਹਿਲਾਂ ਮੈਂ ਵੀ ਬਚਪਨ 'ਚ ਸ਼ਿਵ ਕੁਮਾਰ ਬਟਾਲਵੀ ਸਾਹਿਬ ਨੂੰ ਪੜ੍ਹਿਆ ਸੀ। ਕਿਤੇ ਇੱਕ ਵਾਰ ਮੈਂ ਬਹੁਤ ਪਹਿਲਾਂ ਗੱਲ ਪੜ੍ਹੀ ਸੀ ਕਿਤੇ ਲਿਖੀ, ਕਹਿੰਦੇ ਜਿਸ ਪੰਜਾਬੀ ਕਵੀ ਨੇ 1960 ਤੋਂ ਬਾਅਦ ਲਿਖਣਾ ਸ਼ੁਰੂ ਕੀਤਾ ਹੋਵੇ, ਉਹਦੀ ਪਹਿਲੀ ਕਿਤਾਬ ਛਪੀ ਸੀ ਪੀੜਾਂ ਦਾ ਪਰਾਗਾ 1960 ਵਿੱਚ। ਜਿਹਨੇ 1960 ਤੋਂ ਬਾਅਦ ਲਿਖਣਾ ਸ਼ੁਰੂ ਕੀਤਾ ਹੋਵੇ, ਉਹ ਕਹੇ ਤੇ ਜੇ ਕਹੇ ਤੇ ਸ਼ਿਵ ਕੁਮਾਰ ਦਾ ਮੇਰੇ ਤੇ ਪ੍ਰਭਾਵ ਨਹੀਂ ਹੈਗਾ, ਉਹ ਕਵੀ ਝੂਠ ਬੋਲ ਰਿਹਾ। ਉਹਨਾਂ ਨੇ ਬਟਾਲੇ ਦੀ, ਮਾਝੇ ਦੀ ਉਪਬੋਲੀ, ਜਦੋਂ ਮੈਨੂੰ ਯਾਦ ਆ, ਮੈਂ ਉਹਦੀ ਸੱਤੇ ਕਿਤਾਬਾਂ ਪੜ੍ਹ ਲਈਆਂ ਸੀ, ਸੱਤ ਕਿਤਾਬਾਂ ਜਿਹੜੀਆਂ, ਤਾਂ ਮੈਂ 45 ਲਫ਼ਜ਼ ਕੱਢੇ ਸੀ, 45, 45 ਵਰਡ, ਜਿਨ੍ਹਾਂ ਦਾ ਮੈਨੂੰ ਮਾਇਨੇ ਸਮਝ ਨਹੀਂ ਸੀ ਲੱਗੇ। ਤਾਂ ਮੈਂ ਯੂਪੀ ਸਾਡੇ ਫਾਰਮ ਦੇ ਇੱਕ ਨੇੜੇ ਬਟਾਲੇ ਏਰੀਏ ਦੇ ਅੰਕਲ ਜੀ ਹੁੰਦੇ ਸੀ, ਹੁਣ ਤਾਂ ਗੁਜ਼ਰ ਗਏ, ਉਹ ਸ਼ਿਵ ਕੁਮਾਰ ਸਾਹਿਬ ਦੇ ਦੋਸਤ ਹੁੰਦੇ ਸੀ। ਮੈਂ ਉਹਨੂੰ ਪੁੱਛੇ ਜਾ ਕੇ, ਉਹਨਾਂ ਨੇ 37 ਦੇ ਦੱਸਤੇ, 37। ਕਹਿੰਦੇ 8000 ਸ਼ਬਦ ਇਹ ਮੈਂ ਵੀ ਸਾਡੇ ਹੁਣ ਕਹਿੰਦਾ ਹੈਗੀ ਬਟਾਲੇ ਦੀ ਉਹ ਬੋਲੀ, ਪਰ ਇਹ ਸਾਡੀਆਂ ਦਾਦੀਆਂ ਪੜਦਾਦੀਆਂ ਬੋਲਦੀਆਂ ਹੋਣਗੀਆਂ, ਸ਼ਬਦ ਮੈਂ ਵੀ ਨਹੀਂ ਸੁਣੇ। ਫਿਰ ਇੱਕ ਵਾਰੀ ਮੈਂ ਦਰਸ਼ਨ ਕੀਤੇ ਮੈਡਮ ਅਰੁਣਾ ਜੀ ਦੇ, ਮਾਤਾ ਜੀ ਦੇ, ਸ਼ਿਵ ਕੁਮਾਰ ਦੀ ਮਿਸਿਸ, ਤਾਂ ਉਹਨਾਂ ਨੂੰ ਮੈਂ ਪੁੱਛਿਆ, ਉਹ ਵੀ ਕਹਿੰਦੇ ਬੇਟੇ ਮੈਨੂੰ ਸਾਰੇ ਆਉਂਦੇ, ਮੇਰੇ ਤੋਂ ਕੋਈ ਵੀ ਪੁੱਛ ਲਓ। ਤੇ ਇੱਕ ਉਹਨਾਂ ਦੀ ਕਵਿਤਾ ਦੀ ਲਾਈਨ ਹੈ ਜੀ ਸ਼ਿਵ ਕੁਮਾਰ ਸਾਹਿਬ ਦੀ ਕਿ ਇੱਕ ਚੂਲੀ ਵੀ ਪੀ ਨਾ ਸਕੀ ਪਿਆਰ ਦੇ ਨਿੱਤਰੇ ਪਾਣੀ ਵੇ, ਵੇਂਹਦਿਆਂ ਸਾਰ ਪਏ ਵਿੱਚ ਕੂਰੇ, ਜਾਂ ਮੈਂ ਹੋਂਠ ਛੁਹਾਏ ਵੇ। ਤਾਂ ਕੂਰੇ ਸ਼ਬਦ ਮੈਂ ਮਾਤਾ ਜੀ ਨੂੰ ਪੁੱਛਿਆ, ਮੈਡਮ ਅਰੁਣਾ ਜੀ ਨੂੰ, ਉਹ ਕਹਿੰਦੇ ਬੇਟੇ ਇਹ ਸਾਡੀ ਬਟਾਲੇ ਦੀ ਉਪਬੋਲੀ ਆ, ਇੱਕ ਪਾਣੀ 'ਚ ਜਿਹੜੇ ਕਿਰਮ ਹੁੰਦੇ, ਕੀੜੇ ਹੁੰਦੇ ਆ, ਉਹਨਾਂ ਨੂੰ ਕੂਰੇ ਕਹਿੰਦੇ ਆ। ਹੁਣ ਥਾਟ ਦੇਖੋ ਕਿ ਇੱਕ ਚੂਲੀ ਵੀ ਪੀ ਨਾ ਸਕੀ ਪਿਆਰ ਦੇ ਨਿੱਤਰੇ ਪਾਣੀ ਵੇ, ਵੇਂਹਦਿਆਂ ਸਾਰ ਪਏ, ਜਦੋਂ ਮੇਰੀ ਨਿਗਾਹ ਗਈ, ਉਹ 'ਚ ਕੀੜੇ ਪੈ ਗਏ, ਉਹ ਮੁਹੱਬਤ ਦਾ ਪਾਣੀ ਮੈਂ ਨਹੀਂ ਪੀ ਸਕੀ, ਵੇਂਹਦਿਆਂ ਸਾਰ ਪਏ ਵਿੱਚ ਕੂਰੇ, ਜਾਂ ਮੈਂ ਹੋਂਠ ਛੁਹਾਏ ਵੇ। ਸੋ ਐਡੀ ਜ਼ੁਬਾਨ ਦੀ ਅਮੀਰੀ ਇਹ ਸ਼ਾਇਰ ਲੋਕ ਦੇ ਜਾਂਦੇ ਆ, ਐਡੇ ਜ਼ੁਬਾਨ ਨਾਲ ਆਪਣੀ ਕਵਿਤਾਵਾਂ 'ਚ ਐਸੇ ਸ਼ਬਦ ਸਾਂਭ ਗਏ, ਜਿਹੜੇ ਸਦੀਆਂ ਤੱਕ ਕੋਈ ਪਤਾ ਲੱਗੇਗਾ ਕਿ ਇੱਕ ਉਹਨਾਂ ਦਾ ਸੀਗਾ ਬਟਾਲਵੀ ਸਾਹਿਬ ਦਾ ਕਿ ਇਸ ਸ਼ਹਿਰ ਦੀ ਨੰਗੀ ਹਿੱਕ ਤੇ ਇੱਕ ਪੜੋਪੀ ਆਟੇ ਖਾਤਰ ਵਿਕਣ ਹਵਾ ਦੀਆਂ ਜਾਈਆਂ ਹੋ ਹੋ ਨੰਗੀਆਂ। ਪੜੋਪੀ ਤੋਲ ਹੁੰਦਾ ਸੀ ਕਹਿੰਦੇ ਅੱਜ ਤੋਂ 200 ਸਾਲ ਪਹਿਲਾਂ ਕਿਤੇ, ਜਿੱਦਾਂ ਕਿਲੋਆਂ 'ਚ, ਸੇਰਾਂ 'ਚ ਤੋਲ ਹੁੰਦਾ ਨਾ, ਇੱਕ ਪੜੋਪੀ ਹੁੰਦਾ ਸੀ, ਪੜੋਪੀ ਛੋਟਾ ਤੋਲ, ਮੈਜ਼ਰਮੈਂਟ ਸੀਗੀ। ਤੇ ਉਹ ਮਤਲਬ ਐਸਾ ਕਮਾਲ ਦਾ ਕੰਮ ਕਰ ਗਏ ਕਵਿਤਾਵਾਂ 'ਚ, ਕਮਾਲ ਜਿਹੜਾ ਕੁਦਰਤੀ ਉਹ ਪ੍ਰਭਾਵ ਪਾਉਂਦਾ ਹੀ ਆ ਜੀ। ਹਰ ਇੱਕ ਜਿਹੜਾ ਬੰਦਾ ਲਿਖਣਾ ਸ਼ੁਰੂ ਕਰਦਾ, ਉਹ ਜ਼ਰੂਰੀ ਆਪਾਂ ਉੱਧਰ ਝਾਤੀ ਮਾਰਨੀ ਪੈਣੀ ਹੈ, ਸਾਨੂੰ ਪੜ੍ਹਨਾ ਹੀ ਪੈਣਾ। ਜੇ ਪੜ੍ਹਦੇ ਹਾਂ ਫਿਰ ਪਤਾ ਲੱਗਦਾ ਯਾਰ ਹਾਂ, ਕਿੰਨਾ ਕੁਝ ਹੋ ਚੁੱਕਿਆ ਸਾਡੀ ਜ਼ੁਬਾਨ ਵਿੱਚ।